ਪਰਤੀ ਕਹਾਂ ਜਾਂਦੇ ਹੋ ਸ਼ੋਭਾ ਯਾਤਰਾ ਉਹ ਵੀ ਮਹਾਕਾਲ ਦੀ ਅੱਜ ਮੈਂ ਬਹੁਤ-ਬਹੁਤ ਮੁਬਾਰਕ ਦਿਲਾ ਪੂਰੀ ਇਸ ਕਲੱਬ ਨੂੰ ਔਰ ਜਿਨ੍ਹਾਂ ਨੇ ਪੂਰੀ ਟੀਮ ਨੇ ਇੰਨੀ ਮਿਹਨਤ ਕਰਕੇ ਅੱਜ ਮਹਾਕਾਲ ਦੀ ਇਹ ਸ਼ੋਭਾ ਯਾਤਰਾ ਜੋ ਬਹੁਤ ਹੀ ਵਿਸ਼ਾਲ ਰੂਪ ਦੇ ਵਿੱਚ ਔਰ ਵਿਰਾਟ ਰੂਪ ਦੇ ਵਿੱਚ ਇਹਨਾਂ ਨੇ ਆਯੋਜਨ ਕੀਤਾ ਇਸ ਤਰ੍ਹਾਂ ਬਹੁਤ ਸੁੰਦਰ ਝਾਕੀਆਂ ਦਾ ਔਰ ਬਟਾਲੇ ਦੇ ਵਿੱਚ ਇਹ ਮਹਾਕਾਲ ਦੀ ਯਾਤਰਾ ਇੱਕ ਅਲੱਗ ਸਰੂਪ ਲੈ ਕੇ ਅੱਜ ਨਿਕਲੀ ਆ ਔਰ ਬਹੁਤ ਹੀ ਵਧਾਈ ਦੇ ਪਾਤਰ ਨੇ ਸਾਰੇ ਕਲੱਬ ਦੇ ਮੈਂਬਰ ਔਰ ਪ੍ਰਧਾਨ ਜੀ ਔਰ ਚੇਅਰਮੈਨ ਸਾਹਿਬ ਮੈਂ ਇੱਕ ਵਾਰ ਜਿਲੋਂ ਮੁਬਾਰਕਬਾਦ ਦਿੰਦਾ ਔਰ ਮੈਂ ਮਹਾਕਾਲ ਭਗਵਾਨ ਜੀ ਦੇ ਚਰਨਾਂ ਦੇ ਵਿੱਚ ਇਹ ਪ੍ਰਾਰਥਨਾ ਕਰਦਾ ਰਾਤ ਕਰਦਾ ਕਿ ਬਟਾਲਾ ਵਾਸੀਆਂ ਦੇ ਉਤੇ ਅਸ਼ੀਰਵਾਦ ਦੇਣ ਇਹ ਸ਼ੋਭਾ ਯਾਤਰਾ ਦਾ ਮੇਨ ਮਕਸਦ ਇਕਤਾ ਸਦਭਾਵਨਾ ਔਰ ਪਿਆਰ ਦਾ ਅਸ਼ੀਰਵਾਦ ਭਗਵਾਨ ਮਹਾਕਾਲ ਦਾ ਸਾਨੂੰ ਮਿਲੇ ਸਾਰਿਆਂ ਨੂੰ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹਰ ਹਰ ਮਹਾਦੇਵ ਨਾ ਤਾਂ ਤਰਨੂ ਲੈ ਕੇ ਜਦੋਂ ਇਹੋ ਜਿਹੇ ਪ੍ਰਾਲੇ ਕੀਤੇ ਜਾਂਦੇ ਆ ਉਹਦੇ ਬਾਰੇ ਤੁਸੀਂ ਥੋੜਾ ਜਿਹਾ ਦੱਸੋ ਸਭ ਤੋਂ ਪਹਿਲਾਂ ਮਾ ਸ਼ੇਰਾਂ ਵਾਲੇ ਕਲੱਬ ਨੂੰ ਲੱਖ ਲੱਖ ਵਧਾਈਆਂ ਕਿਉਂਕਿ ਇਹ ਕਲੱਬ ਦੇ ਸਾਰੇ ਸਦਸਿਆ ਵਾਕਈ ਵਧਾਈ ਦੇ ਯੋਗ ਪਾਤਰ ਨੇ ਕਿਉਂਕਿ ਮਹਾਮਈ ਨੇ ਭਗਵਾਨ ਬੋਲੇ ਸ਼ੰਕਰ ਨੇ ਇਹਨਾਂ ਨੂੰ ਇਸ ਯਾਤਰਾ ਲਈ ਚੁਣਿਆ ਦਾ ਤੁਸੀਂ ਦੇਖ ਰਹੇ ਹੋ ਇਹ ਇਹਨਾਂ ਦੀ ਤੀਸਰੀ ਭਵਿਆ ਯਾਤਰਾ ਹੈ ਤੇ ਇਹ ਤੀਸਰੀ ਭਵਿਆ ਯਾਤਰਾ ਦਾ ਆਯੋਜਨ ਕਰਨਾ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਗੱਲ ਆ ਜਿਵੇਂ ਬਟਾਲਾ ਤੁਸੀਂ ਜਾਣਦੇ ਹੋ ਮਾਂ ਭਗਵਤੀ ਦਾ ਵੀ ਵਾਸ ਆ ਤੇ ਅਛਲੇਸ਼ਵਰ ਥਾਮ ਦੇ ਵਿੱਚ ਭਗਵਾਨ ਸ਼ੰਕਰ ਦਾ ਵੀ ਵਾਸ ਹੈ ਸ਼ਿਫ ਤੇ ਸ਼ਕਤੀ ਦਾ ਬਹੁਤ ਅੱਛਾ ਮੇਲ ਆ ਬਟਾਲੇ 'ਚ ਤੇ ਇਸ ਉਪਲਖੇ ਯਾਤਰਾ ਦਾ ਯੋਜਨ ਕਰਨਾ ਬਹੁਤ ਵਧੀਆ ਗੱਲ ਆ ਬਟਾਲਾਵਾਦੀਆਂ ਲਈ ਬਟਾਲਾ ਤੁਸੀਂ ਬਾਹਰ ਜਾ ਕੇ ਦੇਖੋ ਭਗਤੀ ਮੇਂ ਹੈਯਾਦਾ ਹਰ ਔਰ ਹਰ ਪਾਸੇ ਮਹਾਮਈ ਦੇ ਭਗਵਾਨ ਸ਼ੰਕਰ ਦੇ ਜਕਾਰੇ ਲੱਗ ਰਹੇ ਨੇ ਤੇ ਮੈਂ ਮਾਂ ਦੇ ਅੱਗੇ ਪ੍ਰਾਰਥਨਾ ਕਰਦਾ ਕਿ ਇਸ ਕਲੱਬ ਨੂੰ ਇਦਾਂ ਹੀ ਸ਼ਕਤੀ ਦੇਣ ਤੇ ਇਦਾਂ ਹੀ ਇਦਾਂ ਦੀ ਯਾਤਰਾ ਦਾ ਆਯੋਜਨ ਕਰਦੇ ਰਹੇ ਨੇ ਤੇ ਬਟਾਲੇ ਨੂੰ ਬక్తి ਮੈਂ ਕਰਦੇ ਰਹੇ ਨੇ ਜੈ ਮਾਤਾ ਦੀ ਜੈ ਸ਼ੰਕਰ ਦੀ ਗੁੰਦਨ ਬੋਲੇ ਦਿੰਦਿਨ ਮਾ ਸ਼ੇਰਵਾਲੀ ਕਲੱਬ ਵੱਲੋਂ ਜਿਹੜਾ ਪਹਾੜ ਗਾਲੀ ਯਾਤਰਾ ਬਟਾਲੇ ਦੀ ਚੱਲੀ ਜਾ ਰਹੀ ਹੈ ਮੈਂ ਆਪਣੇ ਵੱਲੋਂ ਤੇ ਆਪਣੀ ਸਾਰੀ ਟੀਮ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਇਹ ਬੜੇ ਚੰਗੇ ਤੇ ਸੱਚੇ ਢੰਗ ਦੇ ਨਾਲ ਜਿਹੜਾ ਬਟਾਲੇ ਦੇ ਵਿੱਚ ਬੜਾ ਸ਼ਾਂਤੀਪੂਰਕ ਪ੍ਰੋਗਰਾਮ ਕਰਦੇ ਆ ਮਹਾਰਾਜ ਜੀ ਨੂੰ ਚੜ੍ਹਦੀ ਕਲਾ ਚ ਰੱਖੇ ਤੇ ਮੈਂ ਮਹਾਕਾਲ ਕੇ ਅਰਦਾਸ ਕਰਦਾ ਬੇਨਤੀ ਕਰਦਾ ਕਿ ਸਾਡੇ ਸ਼ਹਿਰ ਦੇ ਉੱਤੇ ਮਿਹਰ ਪ੍ਰਿਆਸ ਰੱਖੇ ਤੇ ਇਦਾਂ ਹੀ ਧਾਰਮਿਕ ਪ੍ਰੋਗਰਾਮ ਹੁੰਦੇ ਰਹਿਣ ਜੈ ਮਹਾਕਾਲ ਜੀ ਸੱਤੂ ਜੀ ਬਹੁਤ ਦੀ ਵਾਰੀ ਸਰਬ ਇਹ ਪ੍ਰਸਤੋ ਜੀ ਪਲੀਜ਼ ਥੇਕੇ ਪਹੁੰਚਾ ਅੱਜ ਮਾ ਸ਼ੇਰਾ ਵਾਲੀ ਕਲੱਬ ਮੀਆਮਾਲੇ ਵਾਲੇ ਹਰ ਸਾਲ ਦੀ ਤਰ੍ਹਾਂ ਮਾਤ ਕਾਲ ਯਾਤਰਾ ਛੱਡਦੇ ਆ ਅੱਜ ਵੀ ਇਹਨਾਂ ਨੇ ਸਾਨੂੰ ਇੱਥੇ ਸੱਦ ਕੇ ਜਿਹੜਾ ਮਾਣ ਬਖਸ਼ਿਆ ਹੈ ਇਹਨਾਂ ਦੇ ਬਹੁਤ ਧੰਨਵਾਦੀ ਆ ਤੇ ਇਸੇ ਤਰ੍ਹਾਂ ਇਹ ਪਾਕਾਲ ਦੀ ਯਾਤਰਾ ਕਰਦੇ ਰਹਿਣ ਤੇ ਜਿੰਨੇ ਵੀ ਨੰਬਰ ਤੇ ਆਏ ਨੇ ਮੈਂ ਇੱਕੋ ਹੀ ਇਹਨਾਂ ਸਾਰੀ ਕਲਾਕਾਰਾਂ ਨੂੰ ਵਧਾਈ ਦਿੰਦਾ ਇਹ ਸ਼ਹਿਰ ਦੀ ਸੁਖਸ਼ਾਂਤੀ ਦੇ ਲਈ ਇਹ ਹਰ ਵਾਰੀ ਯਾਤਰਾ ਕਰਦੇ ਆ ਇਹਦਾ ਬਹੁਤ ਸ਼ਲਾਮਤੀ ਹੈ ਜੀ ਅੱਜ ਹਨੂਮਾਨ ਖਾੜੇ ਦੀ ਜਿੰਨੀ ਵੀ ਟੀਮ ਨੇ ਦੀ ਬਾਤ ਸੋਹਣੀ ਪਾਈ ਹੈ ਕਾਂਗਰਸ ਪਾਰਟੀ ਦੇ ਮੇਰ ਸਾਹਿਬ ਸੌਰੀ ਕਾਂਗਰਸ ਪਾਰਟੀ ਮਾਤਾ ਸ਼ੇਰਾਂ ਵਾਲੀ ਕਲੱਬ ਮੀਆਂ ਮੱਲੇ ਵਾਲੇ ਨੂੰ ਮੁਬਾਰਕਬਾਦ ਦੇਣ ਆਈ ਆ ਜਿਹੜੇ ਹਰ ਸਾਲ ਦੀ ਤਰ੍ਹਾਂ ਮਹਾਕਾਲ ਦੀ ਯਾਤਰਾ ਪੂਰੇ ਸ਼ਹਿਰ ਦੇ ਵਿੱਚ ਕਰਦੀ ਹੈ ਪਰ ਅਸੀਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਆ ਪੀਐਸ ਹਰ ਸਾਲ ਦੀ ਤਰ੍ਹਾਂ ਮਹਾਕਾਲ ਨੂੰ ਪੂਰੇ ਸ਼ਹਿਰ ਚ ਯਾਤਰਾਇਆ ਜਾ ਰਿਹਾ ਹੈ ਔਰ ਮਹਾਕਾਲ ਮਿਹਰ ਪ੍ਰਯਾਤ ਰੱਖੇ ਸ਼ੰਕਰ ਭਗਵਾਨ ਦੀ ਕਿਰਪਾ ਸਦਾ ਬਣੀ ਰਹੇ ਮਹਾਰਾਮ ਮਾਤਾ ਦੀ ਕਿਰਪਾ ਬਣੀ ਰਹੇ ਪੂਰੇ ਸ਼ਹਿਰ ਦੇ ਉੱਤੇ ਪੂਰੀ ਸ਼ਾਂਤੀ ਰਹੇ ਔਰ ਖੁਸ਼ਹਾਲੀ ਰਹੇ ਅਸੀਂ ਅੱਜ ਸਾਰੇ ਜਣੇ ਵਧਾਈ ਦੇ ਵਧਾਈ ਦੇਣ ਆਏ ਆ ਔਰ ਇਹ ਵਧਾਈ ਦੇ ਪਾਤਰ ਆ ਕਿ ਹਰ ਸਾਲ ਦੀ ਤਰ੍ਹਾਂ ਇਹ ਮਹਾਕਾਲ ਦੀ ਯਾਤਰਾ ਬੜੀ ਤੀਰ ਹਰੇ ਬਾਹ ਦੇ ਹਰ ਹਰ ਮਹਾਦੇ